ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ ਉਹ ਇਹ ਖਬਰਾਂ ਦੀ ਭੈਣ ਚ ਢੂਆ ਮਾਰੋ ਤੁਸੀਂ ਖਬਰ ਦਾ। ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ, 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 ਮੈਂ।